ਚਵਾਈ ਦੇ ਤਾਂ ਇਹ ਮੰਨ ਲਓ ਵੀ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਪੈਣੀ, ਉਹੀ ਗੱਲ ਆ ਬਾਈ ਕਹਿੰਦਾ ਗਵਾਂਢੀਆਂ ਦੇ।
ਗਵਾਂਢੀਆਂ ਦੇ ਘਰੇ ਸੁਣਿਆ ਕਰੂ ਗੁਰੀ।
ਲੈ ਸੱਜਣੋ, ਪਿੰਡ ਗੁਰਥੜੀ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਤੁਹਾਨੂੰ ਇੱਕ ਆ ਬਹੁਤ ਕਮਾਲ ਦੀ ਦੂਜਾ ਸੂਆ ਝੋਟੀ ਲੱਗਿਆ ਦਿਖਾਉਣਾ। ਨਾਲ ਬਾਈ ਕਹਿੰਦਾ ਕੱਟੀ ਵੀ ਅਰਜਨ ਕੁੰਗੜ ਦੀ ਆ ਤੇ ਯਾਰ ਝੋਟੀ ਆਪ ਵੀ ਤੁਹਾਨੂੰ ਕਹੂੰਗਾ ਫੁੱਲ ਉੱਚੀ ਤੇ ਫੁੱਲ ਲੰਬੀ। ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਬਾਹਲੀ ਅਸਲ ਆ। 4 ਕੁ ਦਿਨਾਂ ਦੀ ਲਗਭਗ ਸੂਈ ਆ ਤੇ ਚੰਗਾ ਬੌਲਾ ਇਹਦੇ ਕੋਲੇ ਹਾਜ਼ਰ ਆ ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਭਰਾ।
ਹੋਰ ਬਾਈ ਗੁਰੀ?
ਚੜ੍ਹਦੀ ਕਲਾ।
ਜਮਾ ਓਕੇ ਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਰਮਨਦੀਪ ਆ ਬਾਈ।
Phone number?
Phone number 62849 24573, 98559 84726। ਪਿੰਡ ਗੁੜਥੜੀ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ।
ਤਹਿਸੀਲ ਭੀਖੀ ਹੈ ਨਾ?
ਹਾਂ।
ਤੇ ਝੋਟੀ ਅੱਜ ਇੱਕ ਦਿਖਾਵਾਂਗੇ, ਦਿਖਾ ਦਾਂਗੇ ਨਗੀਨਾ ਪੀਸ ਹੀ ਹੈ ਨਾ?
ਹਾਂ, ਨਗੀਨੀ। ਹਾਂ ਬਾਈ।
ਦਿਖਾ ਦਾਂਗੇ ਨਗੀਨਾ। ਤੇ ਲੱਭੀ ਪਹਿਲਾਂ ਤਾਂ ਕੱਟੀ ਤੇ ਮਾਰਦੀ ਕੈਮਰਾ ਓਏ, ਕੱਟੀ ਫੁੱਲ ਵੱਡੇ ਕੱਦ ਕਾਠ ਚ ਆ ਤੇ ਉਦੋਂ ਬਾਅਦ ਝੋਟੀ ਦੇ ਮਾਰਦੀ ਫੇਸ ਤੇ ਕੈਮਰਾ। ਸਿੰਗ ਸੁੰਗ ਇਹ ਕਹੂੰਗਾ ਬੰਦ ਸਿੰਗ ਆ ਤੇ ਉਦੋਂ ਬਾਅਦ ਬਾਡੀ ਬੂਡੀ ਚੈੱਕ ਕਰਾ ਦੀ।
ਬਾਹਲੀ ਵੱਡੀ ਆ।
ਕੱਦ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ। ਤੋਰ ਦੇ ਚੋਬਰਾ ਖੋਲ ਕੇ। ਕੱਟੀ ਕਿਹੜੀ ਕੰਪਨੀ ਦੀ ਆ ਨਾਲੇ ਦੇ?
ਕੱਟੀ ਅਰਜਨ ਕੁੰਗੜ ਦੀ ਆ ਬਾਈ।
ਆ ਕੱਟੀ ਬਾਈ ਕਹਿੰਦਾ ਆ ਗਈ ਅਰਜਨ ਕੁੰਗੜ ਦੀ ਤੇ ਵੱਡੀ ਇਹ ਕਹੂੰਗਾ ਪੂਰੀ ਫੁੱਲ, ਥਣ ਲੇਵੇ ਦੀ ਬਿਲਕੁਲ ਸਾਫ਼ ਤੇ ਲੰਬੀ ਲੰਬੀ ਬਾਹਲੀ ਆ। ਇਹ ਮੰਨ ਲਾ ਵੀ ਰੇਲ ਦੇ ਡੱਬੇ ਵਾਲਾ ਕੰਮ ਹੀ ਆ। ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਸੂਈ ਆ 31 ਤਰੀਕ ਦੀ ਗੁਰੀ।
31 ਦੀ?
ਹਾਂ।
ਅੱਜ ਤਰੀਕ ਕਿੰਨੀ ਹੋ ਗਈ?
4 ਆ ਬਾਈ, ਪੰਜਵਾਂ ਦਿਨ ਹੈ।
ਹਾਂ, ਅੱਜ 4 ਤਰੀਕ, ਦਿਨ ਬਾਈ ਕਹਿੰਦਾ ਜੈਨੂਅਨ ਪੰਜਵਾਂ ਰਹੂਗਾ। 31 ਤਰੀਕ ਦੀ ਸੂਈ ਹੋਈ ਆ ਤੇ ਉੱਤੋਂ ਖੜਮੇ ਪੁੱਠੇ ਚ ਆ ਗਈ ਤੇ ਲੰਬੀ ਲੰਬੀ ਵੀ ਫੁੱਲ ਆ ਤੇ ਬਾਕੀ ਅਡਰ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਰੱਖਦੀ ਆ। ਆ ਲੈ ਚੱਲ, ਲੈ ਚੱਲ। ਤੇ ਕਿੰਨਾ ਕੁ ਦੁੱਧ ਪਾਇਆ ਪਹਿਲਣ ਨੇ?
ਪਲੂਣ ਦਾ ਪਾਇਆ ਹੋਇਆ 14 ਕਿਲੋ ਗੁਰੀ।
14 ਕਿਲੋ।
ਹਾਂ ਬਾਈ।
ਤੇ ਵੱਡੀ ਫੁੱਲ ਆ ਨਾ?
ਹਾਂ, ਪੂਰੀ ਡਬਲ ਆ।
ਆ ਛੋਟੀ ਨਾ ਕੋਈ ਸੱਜਣ ਮੰਨ ਲੇ। ਆ ਲੈ ਚੱਲ, ਲੈ ਚੱਲ, ਇਹਨੂੰ ਲੈ ਚੱਲ। ਇਹ ਇੱਥੋਂ ਘੁਮਾ ਦੇ ਬਾਈ, ਇੱਥੋਂ ਇੱਧਰਲੇ ਬੰਨੇ ਘੁਮਾ ਦੇ। ਤੇ ਇੱਥੇ ਤੋਂ ਨਾ ਸੱਜਣੋ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਲੈ ਚੱਲ, ਲੈ ਚੱਲ ਕੰਧ ਕਨੀ। ਲੰਬੀ ਲੰਬੀ ਆ ਗਈ ਫੁੱਲ ਤੇ ਥਣ ਥੁਣ ਬਾਹਲਾ ਕਮਾਲ ਦਾ ਲੱਗਿਆ। ਇਹ ਇੱਥੋਂ ਕੇਰਾਂ ਹੋਰ ਘੁਮਾ ਦੇ ਨਾਲ ਨਾਲ ਇੱਧਰਲੇ ਬੰਨੇ ਚਾਰ ਵਾਲੇ ਟੋਏ ਦੇ। ਤੇ ਸਿੰਗ ਬੰਦ। ਅੱਜ ਕਿੰਨਾ ਦੁੱਧ ਹਾਜ਼ਰ ਹੈ ਇਹਦੇ ਕੋਲੇ?
ਅੱਜ 13 ਕਿਲੋ ਗੁਰੀ, ਡੱਬੇ ਮਰਵਾ ਦਾਂਗੇ ਬਾਈ।
13 ਲੀਟਰ?
ਹਾਂ ਜਮਾ।
ਪੰਜਵੇਂ ਦਿਨ?
ਪੰਜਵੇਂ ਦਿਨ।
ਅਹੀ ਜੀ ਕਿਹੜੀ ਜੜੀ ਬੂਟੀ ਪਾਤੀ ਤੈਂ?
ਜੜੀ ਬੂਟੀ ਤਾਂ ਬਸ।
ਠੀਕ ਹੈ ਗੱਲ। 13 ਹੈਗਾ?
ਜਮਾ ਬਾਈ, ਡੱਬੇ ਮਾਰ ਕੇ ਲੈ ਜਾਵੇ ਅਗਲਾ।
ਹੈ ਟਾਈਮ ਤੋਂ ਟਾਈਮ?
ਹਾਂ, ਚਾਹੇ ਚਾਰ ਡੰਗ ਚੋ ਲੇ ਆਪਣੇ ਘਰੇ ਯਾਰ ਬਾਈ।
ਕਿ ਠੀਕ ਹੈ।
ਹਾਂ, ਪੰਜਵੇਂ ਦਿਨ।
ਪੰਜਵੇਂ ਦਿਨ? ਆ ਲੈ ਚੱਲ, ਲੈ ਚੱਲ, ਕੇਰਾਂ ਹੋਰ ਘੁਮਾ ਦੇ ਇੱਧਰਲੇ ਬੰਨੇ ਬਾਈ। ਦੁੱਧ ਕਿੰਨਾ ਪਾ ਦੂਗੀ?
ਦੁੱਧ ਦੇ ਦੂ ਝੋਟੀ ਬਾਈ 16 17 ਕਿਲੋ।
16 17।
ਹਾਂ।
ਤੇ ਉਹੀ ਗੱਲ ਆ ਵੀ ਦੁੱਧ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਕਹੂੰਗਾ ਵੀ ਕੱਟੀ ਬਿਊਟੀ 'ਚ ਵੀ ਫੁੱਲ ਆ ਤੇ ਖਾਸ ਗੱਲ ਇਹਦੀ ਮੰਨ ਲਓ ਇਹ ਆ ਵੀ ਯਾਰ ਨਾਲ ਵੀ ਇਹਦੇ ਬਾਈ ਕਹਿੰਦਾ ਅਰਜਨ ਕੁੰਗੜ ਦੀ ਕੱਟੀ ਆ ਗਈ।
ਦੋ ਚੀਜ਼ਾਂ ਜਾਣਗੀਆਂ ਅਗਲੇ ਦੇ ਘਰੇ।
ਹਾਂ, ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਥਣ ਲੇਵੇ ਦੀ ਤੁਹਾਨੂੰ ਇਹ ਕਹੂੰਗਾ ਵੀ ਬਾਹਲੀ ਸਾਫ਼ ਆ ਗਈ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ ਬਾਈ ਉਧਰਲੇ ਬੰਨੇ ਬੱਚੇ ਕਨੀ। ਤੇ ਚਵਾਈ ਦੀ ਕਿਵੇਂ ਰਹੂਗੀ?
ਪੂਰੀ ਨਰਮ ਆ ਬਾਈ।
ਥੋੜੀ ਹੌਲੀ ਲੈ ਚੱਲ। ਚਵਾਈ ਦੀ ਬਾਈ ਕਹਿੰਦਾ ਪੂਰੀ ਨਰਮ ਆ। ਲੈ ਚੱਲ ਇਧਰਲੇ ਬੰਨੇ, ਲੈ ਚੱਲ ਬੱਚੇ ਤੇ। ਤੇ ਬਾਕੀ ਨਾ ਉੱਤੋਂ ਬਾਡੀ ਬੂਡੀ ਚੈੱਕ ਕਰ ਸਕਦੇ ਹੋ, ਉਹ ਸਿਸਟਮ ਨਹੀਂ ਹੈਗਾ। ਖੜਮੇ ਪੁੱਠੇ 'ਚ ਫੁੱਲ ਕੱਦ, ਸੂਆ ਦੂਜਾ, ਰੀਜਨਲ ਪੰਜਵਾਂ ਦਿਨ। ਬਾਈ ਕਹਿੰਦਾ 13 ਕਿਲੋ ਬੌਲਾ ਇਹਦੇ ਕੋਲੇ ਅੱਜ ਤਿਆਰੀ ਦਾ। ਪੰਜਵੇਂ ਦਿਨ ਡੰਗ, ਦੋ ਡੰਗ, ਚਾਰ ਡੰਗ ਵੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ।
ਚਾਹੇ ਯਾਰ 6 ਡੰਗ ਚੋ ਲੇ ਵੱਡੇ ਬਾਈ ਕੋਈ।
ਆ ਥੋੜੀ ਕਰੀ ਇਧਰਲੇ ਬੰਨੇ ਕਰੀ ਇੱਥੋਂ।
ਐ ਨੂੰ ਕਰਦੇ।
ਮੇਰਾ ਪੁੱਤ
ਤੇ ਬਾਕੀ ਆਰਡਰ ਕੁਆਲਿਟੀ ਇੱਥੋਂ ਕਰ ਸਕਦੇ ਹੋ ਚੈੱਕ। ਆਰਡਰ ਬੜਾ ਕਮਾਲ ਦਾ ਰੱਖਦੀ ਆ ਤੇ ਫੁੱਲ ਡਬਲ ਆਰਡਰ ਹੈ, ਜਿੱਦਾਂ ਦਾ ਸਰੀਰ ਆ ਉਦਾਂ ਦੀ ਆਰਡਰ ਹੈ। ਤੇ ਕੱਟੀ ਤੁਹਾਨੂੰ ਜ਼ਰੂਰ ਚੈੱਕ ਕਰਾ ਦਾਂਗੇ।
ਆ ਦੇਖ।
ਕੱਟੀ ਵੀ ਐ ਨਾ ਪੂਰੀ ਅਸਲ ਆ ਨਾ, ਆ ਪੂਰੀ ਅਸਲ ਆ ਗਈ।
ਹਾਂ ਬਾਈ।
ਤੇ ਥਣ ਲੇਵੇ ਦੀ ਇਹ ਕਹੂੰਗਾ ਬਾਹਲੀ ਸਾਫ਼ ਆ ਗਈ ਯਾਰ। ਇੱਥੋਂ ਕਿੰਨਾ ਦੁੱਧ ਕਰ ਦੂ ਐਤਕੀ ਜਮੀ ਜੈਨੂਅਨ?
ਬਾਈ 16 ਕਿਲੋ ਜਮਾ ਠੰਡਾ ਦੁੱਧ ਪਾ ਦੂ ਝੋਟੀ।
ਠੀਕ ਆ ਗੱਲ।
ਹਾਂ,
ਤੇ ਇੱਥੇ ਤੋਂ ਲੱਭੀ ਲੰਬਾਈ ਲੰਬੂਈ ਕਰਾ ਦੇ ਚੈੱਕ।
ਤਾਰਾਂ ਦਾ।
ਤੇ ਇੱਥੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਤੇ ਬੱਚਾ ਲਾ ਕੇ ਚਵਾਈ ਵੀ ਦਿਖਾ ਦਾਂਗੇ। ਇੱਕ ਵਾਰੀ ਲੰਬਾਈ ਲੰਬੂਈ ਕਰਾ ਦਿੰਦੇ ਚੈੱਕ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਸਾਰੀ। ਤੇ ਕੈਮਰਾ ਮਾਰਦੇ ਉਰੋਂ ਇਹਦੇ ਕੱਦ ਦਾ ਆਈਡੀਆ ਕਰਾ ਦੇ। ਛੋਟੀ ਛੂਟੀ ਨਾ ਸੱਜਣ ਮੰਨ ਲਏ ਕੋਈ, ਵੱਡੀ ਕਹਤਾ ਵੱਡੀ ਇਹ ਹੋਊ, ਲੰਬੀ ਫੁੱਲ ਕਹਤਾ ਤਾਂ ਲੰਬੀ ਫੁੱਲ ਇਹ ਹੋਊਗੀ ਨਾ।
ਲੰਬੀ ਹੂ, ਦੋ ਦੋ ਰੱਖਣ ਦੀ ਕੋਈ ਲੋੜ ਨਹੀਂ, ਇੱਕ ਹੀ ਵਾਧੂ ਆ ਘਰੇ।
ਠੀਕ ਆ ਗੱਲ। ਆ ਛੋਟੇ ਹਾਥੀ ਜਿਹਦਾ ਮੇਰਾ ਖਿਆਲ ਆ ਮਸੀਂ ਚੜੂ ਹੈ ਨਾ।
ਪੀਕ ਅਪ ਲਿਆਉਣੀ ਪਊ ਵੱਡੇ ਭਾਈ।
ਠੀਕ ਆ ਗੱਲ। ਆ ਸਿੰਗੀ ਸੁੰਗੀ ਇਹ ਕਹੂੰਗਾ ਜਮਾਂ ਐਨ ਬੰਦ ਸਿੰਗ ਚ ਆ ਗਈ, ਥੋੜੀ ਉਹ ਡਰਦੀ ਜੀ ਆ ਥੋੜਾ ਜਿਹਾ ਨਾ।
ਹਾਂ ਬਾਈ,
ਇੱਥੋਂ ਕਰ ਸਕਦੇ ਹੋ ਚੈੱਕ। ਤੇ ਪਲੱਸ ਪੁਆਇੰਟ ਇਹਦਾ ਇਹ ਆ। ਤੇ ਨਾਲ ਇਹਦੇ ਸੱਜਣੋਂ ਕੱਟੀ ਤੇ ਚਵਾਈ ਤੁਹਾਨੂੰ ਬੱਚਾ ਲਾ ਕੇ ਦਿਖਾ ਦੇਣਾ। ਲਾ ਦੇ ਕੱਟੀ ਬਾਈ।
ਕਾਲੇ ਬੱਚਾ ਲਾ।
ਆ ਗਈ ਬਾਈ। ਲੈ ਸੱਜਣੋ ਕੱਟੀ ਚੁੰਗਦੀ ਚੈੱਕ ਕਰ ਸਕਦੇ ਹੋ। ਕਈ ਵਾਰੀ ਭਰਾ ਕਹਿੰਦੇ ਬੱਚਾ ਬੁੱਚਾ ਨਹੀਂ ਲੈਂਦੀ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਆਹ ਲੱਗ ਰਿਹਾ ਚੁੰਗਣ ਘਰ ਦੇ ਬੰਨੇ ਬਾਈ ਜੀ ਆ ਗਈ। ਸੱਜਣੋ ਚਵਾਈ ਕਰ ਸਕਦੇ ਹੋ ਚੈੱਕ, ਡਾਂਗਾਂ ਨੂੰ ਖੜਕਦੀ ਆ, ਫੁੱਲ ਮੋਟੀ ਚਵਾਈ ਤੇ ਪੋਲੀ ਚਵਾਈ ਆ ਬਿਲਕੁਲ। ਆ ਮਾਰਦੇ ਮਾਰਦੇ ਕੋਈ ਗੱਲ ਨਹੀਂ, ਇਹ ਥੋੜਾ ਸਾਡੇ ਵਾਲੇ ਸਮਾਨ ਤੋਂ ਡਰਦੀ ਆ। ਚਵਾਈ ਦੀ ਬਿਲਕੁਲ ਪੋਲੀ ਆ। ਅਗਲੇ ਥਣਾਂ 'ਚ ਵੀ ਮਾਰ ਦਿਓ ਜੀ। ਚਵਾਈ ਦੇ ਤਾਂ ਇਹ ਮੰਨ ਲਓ ਵੀ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਪੈਣੀ।
ਗਵਾਂਢੀਆਂ ਦੇ ਘਰੇ ਸੁਣਿਆ ਕਰੂ ਗੁਰੀ।
ਉਹੀ ਗੱਲ ਆ ਬਾਈ ਕਹਿੰਦਾ ਗਵਾਂਢੀਆਂ ਦੇ ਘਰੇ ਸੁਣਨ ਵਾਲਾ ਕੰਮ ਹੀ ਆ। ਤੇ ਰੁਪਏ ਕਿੰਨੇ ਲਵਾਂਗੇ ਇਹਦੇ?
ਇਹਦਾ ਯਾਰ ਲੋਕ ਤਾਂ 2.5 3 3 ਮੰਗੀ ਜਾਂਦੇ ਨੇ ਇਹ ਜਿਹੀਆਂ। ਆਪਾਂ 1.95 ਦੀ ਝੋਟੀ ਦੇਵਾਂਗੇ, 5000 ਛੋੜ ਕਰਾਂਗੇ ਬਾਈ, ਜੇ 100 ਕਿਲੋਮੀਟਰ ਅਗਲਾ ਪਹੁੰਚ ਕਰਾ ਦੇ।
ਠੀਕ ਆ, 1 ਲੱਖ ਤੇ 1 ਲੱਖ ਤੇ 95 ਚੋਂ ਬਾਈ ਕਹਿੰਦਾ 5 ਛੋਟ ਕਰ ਦਿਆਂਗੇ।
95,000 ਚੋਂ ਚਾਹੇ 100 ਕਿਲੋਮੀਟਰ ਅਗਲਾ ਪਹੁੰਚ ਕਰਾ ਲੇ ਬਾਈ।
ਹਾਂ, ਉਹਦੇ ਚੋਂ ਨਹੀਂ ਬਾਹਲੇ ਰੁਪਈਏ ਘਟਣੇ। ਤੇ ਬਾਕੀ ਵੱਡੀ ਸੱਜਣੋਂ ਫੁੱਲ ਆ ਗਈ ਵਾ, ਛੱਡ ਦੇ, ਪਰੇਸ਼ਾਨ ਨਾ ਕਰ। ਤੇ ਬਾਕੀ ਚਵਾਈ ਤੁਹਾਨੂੰ ਦਿਖਾਤੀ, 100 ਦਾ 100 ਹੀ ਮਿਲੂਗੀ ਚਵਾਈ। ਤੇ ਬਾਕੀ ਨਾਲ ਇਹਦੇ ਆ ਗਈ ਕੱਟੀ ਅਰਜਨ ਕੁੰਗੜ ਵਾਲੀ।
ਤੂੰ ਵੀ ਗੁਰੀ ਰੋਜ਼ ਹੀ ਜਾਨਾ, ਲੋਕ 2 2 2.5 2.5 ਮੰਗੀ ਜਾਂਦੇ ਨੇ ਬਾਈ ਇਹਨਾਂ ਦਾ।
ਹਾਂ ਠੀਕ ਹੈ ਗੱਲ। ਤੇ 13 ਕਿਲੋ ਬਾਈ ਕਹਿੰਦਾ,
ਜਮਾ ਬਾਈ ਮਿਣ ਕੇ ਦੇਵਾਂਗੇ, ਅਗਲਾ ਦੋ ਦੋ ਦਿਨ ਆਪਣੇ ਕੋਲੇ ਰਹਿ ਕੇ ਚੋ ਕੇ ਫੇਰ ਲੈ ਜਾਵੇ।
ਠੀਕ ਹੈ ਗੱਲ। ਹਾਂ, ਪੰਜਵੇਂ ਦਿਨ 13 ਬਾਈ ਕਹਿੰਦਾ ਮਣਿਆ ਦਾਂਗੇ, 16 17 ਦੇ ਲਗਭਗ ਕਰ ਦੂ, ਕਿਉਂਕਿ ਝੋਟੀ ਵੱਡੀ ਬੁੱਢੀ ਆ ਗਈ ਫੁੱਲ।
ਆਹ ਦੇਖ ਲੈ ਕੱਦ ਆ ਝੋਟੀ ਦਾ,
ਤੇ ਇੱਥੇ ਤੋਂ ਨਾ ਬਾਈ ਦੇ ਕੱਦ ਦੇ ਹਿਸਾਬ ਨਾਲ ਤੇ ਕੱਦ ਦਾ ਆਈਡੀਆ ਲਾ ਲਿਓ, ਫੁੱਲ ਵੱਡੀਆਂ ਚ ਆ ਗਈ, ਛੋਟੀ ਨਹੀਂ ਤੁਹਾਨੂੰ ਲੱਗੂਗੀ ਨੇੜਾ ਕੇ।
ਛੋਟੀ ਮੰਨ ਕੇ ਨਾ ਕੋਈ ਆਵੇ।
ਤੇ ਬਾਕੀ ਥੱਲਿਓਂ 100 ਦੀ 100 ਰਹੂਗੀ। ਕਰੀ ਇੱਧਰ ਨੂੰ ਮਾੜੀ। ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਇੱਕ ਬਾਈ ਬਣ ਕੇ ਸਵਾਦ ਲੈਣ ਵਾਲੇ 80 85 ਵਾਲੇ ਵੀ ਫੋਨ ਨਾ ਲਾਉਣ।
ਹਾਂਜੀ ਠੀਕ ਹੈ ਗੱਲ।
ਹਾਂ,
ਆ ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਕਹਿੰਦਾ ਫਿਕਸ ਜੀ 190 ਦੀ ਹੋ ਜੂ, ਕਿਉਂਕਿ ਮੁੱਲ ਇਹਦਾ ਚਾਹੇ 2 ਕਰਾ ਲਓ।
ਚਾਹੇ 2.5 ਕਰਾ ਲਓ ਲੋਕਾਂ।
195 ਚੋਂ ਬਾਈ ਕਹਿੰਦਾ 5000 ਛੋਟ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਗੁਰਥੜੀ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਧੰਨਵਾਦ ਜੀ।